ਕਿੰਨਾ ਕੁ ਫਰਕ ਆ?
ਫਰਕ ਹੈ ਕਾਫੀ।
ਜੇ ਚਿੱਟੇ ਵਾਲੇ ਭੱਜ ਸਕਦੇ ਆ ਤਾਂ ਗੱਲ ਹੀ ਕੋਈ ਨਹੀਂ ਤਾਰੀ ਹਾਂ ਲੈ।
ਫਿਰ ਸੋਜ ਨਹੀਂ ਸੀ ਜਾਂਦੀ, ਸੋਜ ਵਾਸਤੇ ਆਇਆ। ਅੱਜ ਫਿਰ ਮੇਰੇ ਮੋਰ ਦੁਖਣ ਲੱਗ ਗਏ, ਅੱਜ ਫਿਰ ਮੈਂ ਮੋਰਾਂ ਵਾਸਤੇ ਆਇਆ।
ਪੁੱਠੇ ਪੰਗੇ ਆਪਾਂ ਨਹੀਂ ਲੈਣੇ।
ਹਾਂਜੀ।
ਮੇਰੀ ਢੂਹੀ ਦੇ ਵਿੱਚ ਪ੍ਰੋਬਲਮ ਹੈਗੀ, ਹਫ਼ਤਾ ਪਹਿਲਾਂ ਦੀ ਗੱਲ ਹੈ।
ਹਾਂਜੀ।
ਸਵੇਰੇ ਸਵੇਰੇ ਮੇਰੇ ਤੋਂ ਉੱਠਿਆ ਜਾਵੇ ਨਾ, ਤੁਰਿਆ ਜਾਵੇ ਨਾ, ਕੁਛ ਹੋਰ। ਉਸ ਤੋਂ ਬਾਅਦ ਮੈਂ
ਆਹੀ ਹੱਡੀ ਅੜਦੀ ਹੈ।
ਅੜਦੀ ਨਹੀਂ।
ਜਦੋਂ ਪਿੱਛੇ ਜਾਂਦੀ ਲੱਤ, ਉਦੋਂ ਹੱਡੀ ਹੱਡ ਨਾਲ ਹੱਡ ਕਹਿੰਦਾ।
ਹਾਂ ਹਾਂ।
ਬਸ ਉਹੀ ਆ। ਨਸ਼ਾ ਤਾਂ ਚੰਗੇ ਚੰਗੇ ਦੇ ਘਰ ਪੜ ਦਿੰਦਾ, ਇਹ ਵੀ ਛੱਡਦਾ ਕਿਸੇ ਨੂੰ। ਤੈਨੂੰ ਮੈਂ ਦੱਸ ਕੇ ਹਟਿਆ ਕਿ ਉਹ ਹਰਿਆਣਾ ਮੁੰਡਾ ਆਉਂਦਾ। ਹਾਂਜੀ ਹਾਂਜੀ, ਠੀਕ।
ਗੋਡਾ।
ਗੋਡਾ ਦਿਖਾਉਣ ਆਏ ਸੀ?
ਹਾਂਜੀ।
ਇਹ ਕਿਆ ਦੁਬਾਰਾ ਆ ਕੇ ਮੈਂ ਹੱਥ ਕਰਾ ਕਿੱਥੇ ਆਇਆ?
ਇਹਨਾਂ ਨੇ ਚੈੱਕ ਕੀਤਾ ਆਪਣੇ ਹਿਸਾਬ ਨਾਲ, ਤਜਰਬੇ ਨਾਲ, ਅੰਗੂਠਿਆਂ ਦੀ ਦਾਬ ਦੇ ਕੇ ਐਕਸਰਸਾਈਜ਼ ਕਰਵਾਈ, ਜਿਹੜੇ ਕਿ 2 ਮਿੰਟ ਬਾਅਦ ਮੈਂ ਬਿਲਕੁਲ ਠੀਕ ਹੋ ਗਿਆ।
ਹੁਣ ਸਹੀ ਹੈ ਬਿਲਕੁਲ?
ਬਿਲਕੁਲ, ਉਸ ਤੋਂ ਬਾਅਦ ਕਦੇ ਪ੍ਰੋਬਲਮ ਹੋਈ ਨਹੀਂ।
ਠੀਕ ਹੈ।
ਪਾਣੀ ਉਬਾਲ ਲਓ, ਪਾਣੀ ਉਬਾਲ ਕੇ ਥੱਲੇ ਲਾ ਲਓ। 3 ਲੀਟਰ ਪਾਣੀ ਪਾਇਆ, 2.5 ਲੀਟਰ ਜਦੋਂ ਪਾਣੀ ਰਹਿ ਕੇ ਨੀਚੇ ਲਾ ਕੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਦੇਣਾ। ਮੈਂ ਤੈਨੂੰ ਉਹੀ ਕਹਿਣਾ ਆ, ਮੈਂ ਉਹੀ ਤੈਨੂੰ ਦੱਸਦਾ, ਆਹੀ ਹੱਡੀ ਅੜਦੀ ਆ।
ਪਿੱਛੇ ਨੂੰ ਹੋ ਗਿਆ ਸੀ ਗੋਡਾ ਮੇਰਾ। ਇਹ ਅੜਦੀ ਨਹੀਂ ਗੀ।
ਜਦੋਂ ਪਿੱਛੇ ਜਾਂਦੀ ਲੱਤ, ਉਦੋਂ ਹੱਡੀ ਹੱਡ ਨਾਲ ਹੱਡ ਕਹਿੰਦਾ।
ਹਾਂ ਹਾਂ, ਹੁਣ ਜਾਂ ਉਹ ਨਿਕਲ ਅੱਗੇ ਤਾਂ ਮੈਂ ਫੈਕਟਰੀ ਛੱਡਤੀ ਸੀਗੀ।
ਬਸ ਉਹੀ ਆ। ਇਹ ਕੁਛ ਨਾ ਕਰ, ਤੈਨੂੰ ਮੈਂ ਦੱਸਦਾ।
ਹੁਣ ਨਾ ਆਹ ਜਿਹੜੀ ਖੱਲੀ ਆ, ਪਹਿਲਾਂ ਤਾਂ ਬਾਹਲੀ ਪਤਲੀ ਹੋ ਗਈ ਸੀ, ਹੁਣ ਤਾਂ ਮੈਂ ਪ੍ਰੈਕਟਿਸ ਨਾਲ ਦੁਬਾਰਾ ਬਰਾਬਰ ਕਰ ਲਈ।
ਹਾਂ। ਹਾਂ। ਹਾਂ ਹਾਂ।
ਆਹ ਘੁੱਗੀ ਜਮਾਂ ਹੀ ਮਰ ਗਈ ਸੀ, ਪਤਲੀ ਪਈ ਸੀ ਐ ਨਾੜ ਜਮਾਂ ਜੱਟ।
ਠੀਕ ਹੈ। ਤੇ ਬੰਨੇ ਆ ਸਾਡੇ ਟੈਨਸ਼ਨ ਫਰੀ ਹੋ ਜਾ, ਦਿਮਾਗ ਤੋਂ ਕੱਢ ਦੇ ਜਿਹੜਾ ਲੋਡ ਲਾਡ ਚੱਕੀ ਫਿਰਦੀ ਆ ਨਾ, ਕੱਢ ਦੇ ਬਾਰੇ ਨੂੰ। ਹੁਣ ਪਾਣੀ ਭਰ ਦੇ ਇੱਧਰ ਤੇ ਗਲਾਸ ਪਾਣੀ ਇੱਧਰ ਤੇ ਦੋ ਲਾਓ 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 ਲਾ ਦੋ।
ਮਾਤਾ, ਕਿਹੜੀ ਜਗ੍ਹਾ ਤੋਂ ਆਏ?
ਮਾਂਜੀ ਬਦਲ।
ਮਾਂਜੂਪੁਰੇ ਤੋਂ। ਤੇ ਪਹਿਲਾਂ ਵੀ ਆਏ ਹੋ?
ਨਹੀਂ।
ਪਹਿਲੀ ਵਾਰ ਆਏ ਹੋ?
ਹਾਂਜੀ।
ਤੇ ਕੀ ਦਿੱਕਤ ਸੀ ਤੁਹਾਨੂੰ?
ਗੋਡਾ ਦਿਖਾਉਣਾ ਜੀ।
ਗੋਡਾ ਦਿਖਾਉਣ ਆਏ ਸੀ?
ਹਾਂਜੀ।
ਠੀਕ ਹੈ।
ਦਰਦ ਨਹੀਂ ਨਾ, ਦਰਦ ਤਾਂ ਗਾਇਬ ਤੁਹਾਨੂੰ 2 ਮਿੰਟਾਂ 'ਚ ਹੀ ਹੋਣੀ, ਦੇਖੀ ਚਲੋ ਤੁਸੀਂ। ਦਰਦ ਨਾ ਰਹਿ ਗਿਆ ਲੱਤ 'ਚ, ਸਵਾਲ ਹੀ ਨਹੀਂ ਪੈਦਾ ਦਰਦ ਰਹਿ ਜਾਵੇ ਭਰਾ ਵੀ। ਬਹਿ ਪੈਰਾਂ ਪਰ ਇੱਥੇ ਹੁਣ ਬਹਿ ਜਾ ਪੈਰਾਂ ਪਰ, ਲੈ ਸਰੀਰ ਕਾ ਅੰਗ ਦੁੱਖ ਦਿਖਾਵੇ ਕੀ ਦੁੱਖ ਹੁਣ। ਬਹਿ ਜਾ, ਬਹਿ ਜਾ ਪੈਰਾਂ।
ਨਸ਼ਾ ਤਾਂ ਚੰਗੇ ਚੰਗੇ ਦੇ ਘਰ ਪੱਟ ਦਿੰਦਾ, ਇਹ ਨਹੀਂ ਛੱਡਦਾ ਕਿਸੇ ਨੂੰ। ਤੈਨੂੰ ਮੈਂ ਦੱਸ ਕੇ ਹਟਿਆ ਵੀ ਉਹ ਲੁਧਿਆਣੇ ਮੁੰਡਾ ਆਉਂਦਾ ਮੇਰੇ ਕੋਲੇ, ਉਹ ਕਹਿੰਦਾ ਕੋਈ ਸਰੀਰ ਦੀ ਇਹੋ ਜਿਹੀ ਨਾੜ ਹੈ ਨਹੀਂ ਗੀ ਮੇਰੀ ਵੀ ਜਿਹੜੀ ਮੈਂ ਨਾਲ ਟੀਕਾ ਲਾਇਆ ਵਾ।
ਹਾਂਜੀ ਵੀਰੇ, ਕਿਹੜੀ ਜਗ੍ਹਾ ਤੋਂ ਆਏ?
ਪਿੰਡ ਫਾਗਲੇ ਤੋਂ ਜੀ।
ਫਾਜ਼ਿਲਕਾ?
ਫਾਗਲਾ, ਫਾਗਲਾ।
ਫਾਗਲਾ।
ਹੰਬੜਾਂ ਦੇ ਕੋਲੇ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਕੱਲ੍ਹ ਹੀ ਆਏ ਸੀ ਮਤਲਬ।
ਕਿੰਨਾ ਕੁ ਫਰਕ ਆ ਅੱਗੇ ਨਾਲੋਂ?
ਫਰਕ ਹੈਗਾ ਜੀ ਕਾਫੀ।
ਕੁਛ ਨਹੀਂ ਹੋਇਆ ਮਾਤਾ, ਗੋਡਾ ਤੇਰਾ ਸਹੀ ਦਾ ਪਿਆ, ਤੂੰ ਐਵੇਂ ਕਰੀ ਜਾਂਦੀ ਆ। ਸਾਰਾ ਕੁਛ ਠੀਕ ਹੋ ਜਾਣਾ ਤਾਂ ਹੁਣੇ 2 ਘੰਟੇ ਬਸ ਉਹ ਹੋ ਜਾਣਾ, ਟੈਨਸ਼ਨ ਕਾਹਦੀ ਲਈ ਯਾਰ।
ਭਾਈ, ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਜੀ ਆਪਣੇ ਇੱਥੋਂ ਲੁਧਿਆਣੇ ਹੀ ਆਇਆ।
ਅੱਛਾ, ਲੁਧਿਆਣੇ ਤੋਂ।
ਹਾਂਜੀ ਹਾਂਜੀ।
ਤੇ ਕੀ ਪ੍ਰੋਬਲਮ ਸੀ ਜੀ?
ਮੈਨੂੰ ਧਰਨ ਦਾ ਪ੍ਰੋਬਲਮ ਸੀਗਾ ਜੀ। ਪਹਿਲਾਂ ਮੈਂ ਇਹਨਾਂ ਕੋਲ ਧਰਨ ਕਢਾ ਕੇ ਗਿਆ ਸੀਗਾ ਤੇ ਫਿਰ ਸੋਜ ਨਹੀਂ ਸੀ ਜਾਂਦੀ, ਸੋਜ ਵਾਸਤੇ ਆਇਆ। ਅੱਜ ਫਿਰ ਮੇਰੇ ਮੋਰ ਦੁਖਣ ਲੱਗ ਗਏ, ਅੱਜ ਫਿਰ ਮੈਂ ਮੋਰਾਂ ਵਾਸਤੇ ਆਇਆ ਸੀਗਾ।
ਮੇਰੇ ਕੋਲ ਬਹੁਤ ਜ਼ਿਆਦਾ, ਮੈਨੂੰ ਬਹੁਤ ਫੋਨ ਆਉਂਦੇ ਆ, ਮੈਂ ਬਹੁਤ ਠੀਕ ਕੀਤੇ, ਬਾਹਰ ਵੀ ਠੀਕ ਕੀਤੇ ਇੰਗਲੈਂਡ 'ਚ ਮੇਰੇ।
ਉੱਥੋਂ ਥੋੜੀ ਛੇੜ ਕੇ। ਹਾਂਜੀ ਬਾਬਾ ਜੀ, ਤੁਹਾਡਾ ਨਾਮ ਕੀ ਆ?
ਨਾਮ ਜੀ ਮੇਰਾ ਜਗਤਾਰ ਸਿੰਘ ਤਾਰੀ, ਪਿੰਡ ਜੋਧਾਂ।
ਠੀਕ ਹੈ। ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਮੈਂ ਜੀ ਮੰਨ ਲਓ ਇੱਕ ਧਰਨ, ਸਰਵਾਈਕਲ, ਸਿਰ ਦਰਦ, ਜੜ ਦਰਦ, ਟਾਈਫਾਇਡ, ਸ਼ੂਗਰ, ਰਸੌਲੀਆਂ, ਬਵਾਸੀਰ, ਪਾਥਰੀ, ਡੈਕਸ, ਮਣਕੇ, ਗੋਡੇ, ਗਿੱਟੇ ਔਰ ਰੀਹ ਦਾ ਦਰਦ,
ਮਤਲਬ ਕਿ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ।
ਸਾਰੀਆਂ ਬਿਮਾਰੀਆਂ ਦਾ ਹੱਲ ਕਰਦੇ ਆ ਜੀ।
ਹੁਣ ਜਿਹੜਾ ਬੰਦਾ ਕੋਈ ਮੰਨ ਲਓ ਇੱਥੇ ਆ ਨਹੀਂ ਸਕਦਾ, ਤੇ ਉਹਨਾਂ ਲਈ ਤੁਹਾਡੇ ਕੋਲ ਕੀ ਸਹੂਲਤਾਂ, ਕਿਵੇਂ ਤੁਸੀਂ ਉਹਨਾਂ ਨੂੰ ਠੀਕ ਕਰਾਂਗੇ?
ਉਹਨਾਂ ਕੋਲੇ ਜੀ ਦੇਖੋ, ਮੰਨ ਲਓ ਜਿੱਦਾਂ ਸਰਵਾਈਕਲ ਹੋ ਗਿਆ, ਸਿਰ ਦਰਦ ਆ, ਜੜ ਦਰਦ ਆ, ਟਾਈਫਾਇਡ ਆ, ਉਹਦਾ ਹੱਥ ਵਾਲਾ ਵੀਡੀਓ ਕਾਲ ਤੇ ਹੁੰਦਾ ਜੀ। ਜਿਵੇਂ ਧਰਨ ਮੰਨ ਲਓ, ਧਰਨ ਦਾ ਵੀ ਆਪਾਂ ਵੀਡੀਓ ਕਾਲ ਤੇ ਹੱਥ ਵਾਲਾ ਕਰਦੇ।
ਕੋਈ ਕੈਨੇਡਾ, ਅਮਰੀਕਾ ਚ, ਬਾਹਰਲੀ ਕੰਟਰੀ ਚ?
ਜਿੱਥੇ ਮਰਜ਼ੀ, ਚਾਹੇ ਕੈਨੇਡਾ, ਅਮਰੀਕਾ, ਜਿਹੜਾ ਮਰਜ਼ੀ ਦੇਸ਼ ਆ, ਹਰੇਕ ਦੇਸ਼ ਦੇ ਵਿੱਚ ਮੇਰਾ ਹਰੇਕ ਹੱਥ ਵਾਲਾ ਕਰਦਾ ਜੀ।